ਪੀਆਰਟੀਸੀ ਬੱਸ ਵਿੱਚ ਜਲੰਧਰ ਤੋਂ ਆਇਆ ਕਪੂਰਥਲਾ ਸੁਲਤਾਨਪੁਰ ਲੋਧੀ ਨੂੰ ਇੱਕ ਕੰਪਿਊਟਰ ਵਾਲੀ ਦੁਕਾਨ ਤੇ ਕੰਮ ਕਰ ਰਿਹਾ ਨੌਜਵਾਨ ਆ ਰਿਹਾ ਸੀ। ਉਸ ਕੋਲ ਕੰਪਿਊਟਰ ਵਾਲੀ ਦੁਕਾਨ ਦਾ ਸਮਾਨ ਅਤੇ ਕੈਮਰੇ ਸਨ। ਉਹ ਨੌਜਵਾਨ ਆਪਣਾ ਸਾਰਾ ਸਮਾਨ ਬੱਸ ਦੇ ਵਿੱਚ ਹੀ ਭੁੱਲ ਗਿਆ। ਕੁਝ ਦੇਰ ਬਾਅਦ ਉਸ ਨੂੰ ਯਾਦ ਆਇਆ ਤਾਂ ਉਹ ਜਲਦੀ ਹੀ ਬੱਸ ਸਟੈਂਡ ਸੁਲਤਾਨਪੁਰ ਲੋਧੀ ਦੇ ਪੀਆਰਟੀਸੀ ਦੇ ਅੱਡਾ ਇੰਚਾਰਜ ਬਲਵੀਰ ਸਿੰਘ ਕੋਲ ਪਹੁੰਚਿਆ। ਪੀਆਰਟੀਸੀ ਦੇ ਅੱਡਾ ਇੰਚਾਰਜ ਬਲਵੀਰ ਸਿੰਘ ਨੇ ਉਸ ਦੀ ਟਿਕਟ ਦੇਖੀ ਅਤੇ ਆਪਣੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ। ਉਸ ਨੌਜਵਾਨ ਦਾ ਸੰਪਰਕ ਨੰਬਰ ਲਿਆ ਤਾਂ ਬਹੁਤ ਹੀ ਜਲਦ ਤਰੀਕੇ ਨਾਲ ਆਪਣੇ ਡਰਾਈਵਰ ਅਤੇ ਕੰਡਕਟਰ ਦੇ ਨਾਲ ਸੰਪਰਕ ਕਰਕੇ ਉਸ ਦੇ ਸਮਾਨ ਦਾ ਪਤਾ ਕਰਵਾਇਆ ਤਾਂ ਡਰਾਈਵਰ ਦੇ ਦੱਸਣ ਮੁਤਾਬਿਕ ਉਸ ਸਮਾਨ ਨੂੰ ਇੱਕ ਹੋਰ ਸਵਾਰੀ ਚੱਕ ਕੇ ਲਿਜਾਣ ਲੱਗੀ ਸੀ ਤਾਂ ਅਚਾਨਕ ਡਰਾਈਵਰ ਦੀ ਨਿਗਾਹ ਪੈ ਗਈ। ਉਸ ਸਵਾਰੀ ਕੋਲੋਂ ਉਹ ਸਮਾਨ ਲੈ ਕੇ ਸੁਲਤਾਨਪੁਰ ਲੋਧੀ ਦੇ ਇੱਕ ਪ੍ਰਾਈਵੇਟ ਬੱਸ ਰਾਹੀਂ ਦਫ਼ਤਰ ਪਹੁੰਚਦਾ ਕੀਤਾ, ਜਿੱਥੇ ਅੱਡਾ ਇੰਚਾਰਜ ਨੇ ਉਹ ਸਮਾਨ ਆਪਣੇ ਕਬਜ਼ੇ ਵਿੱਚ ਲੈ ਕੇ ਸਮਾਨ ਦੇ ਅਸਲ ਵਾਰਿਸਾਂ ਨੂੰ ਸਮਾਨ ਸੌਂਪਿਆ।
ਮੈਂ Balvir Singh, inspector P R T C bus stand Sultanpur Lodhi duty ਕਰਦਾ ਜੀ। ਇਹ ਮੇਰੇ ਕੋਲ ਸਵਾਰੀ ਸ- ਜਲੰਧਰ ਤੋਂ ਸਮਾਨ ਲੈ ਕੇ ਸੁਲਤਾਨਪੁਰ ਆਉਣਾ ਸੀਗਾ ਜੀ, ਜੋ ਕਿ ਸਵਾਰੀ ਦਾ ਸਮਾਨ ਜਲੰਧਰ ਤੋਂ ਕਪੂਰਥਲਾ ਬੱਸ ਵਿੱਚ ਆਇਆ ਸਾਡੇ ਪੀਆਰਟੀਸੀ ਦੇ ਵਿੱਚ, ਉਹ ਸਮਾਨ ਭੁੱਲ ਗਿਆ ਜੀ, ਜੋ ਕਿ ਸਮਾਨ ਕੀਮਤੀ ਸੀ, ਕੈਮਰੇ ਸੀਗੇ ਜੀ। ਤੇ ਉਹਨਾਂ ਨੇ ਇੱਥੇ ਸੁਲਤਾਨ ਪਹੁੰਚ ਪਹੁੰਚ ਕੇ ਮੇਰੇ ਨਾਲ ਸੰਪਰਕ ਕੀਤਾ ਜੀ, ਜੋ ਕਿ ਮੈਂ ਉਹਨਾਂ ਕੋਲ ਟਿਕਟ ਮੰਗੀ ਤੇ ਟਿਕਟ ਮੈਂ ਦੇਖਦੇ ਸਾਰ ਹੀ ਆਪਣੇ ਗਾੜੀ ਅਫਸਰਾਂ ਨਾਲ ਕੰਟੈਕਟ ਕੀਤਾ ਜੀ। ਉਹਨਾਂ ਕੰਟੈਕਟ ਕਰਕੇ ਤੇ ਮੈਂ ਆਪਣੀ ਗੱਡੀ ਦਾ ਸਾਰਾ ਕੁਝ ਦੇਖਿਆ ਜੀ, ਤੇ ਉਹਨਾਂ ਨੇ ਜੋ ਕਿ ਸਵਾਰੀ ਕਪੂਰਥਲੇ ਉਤਰਨੀ ਸੀਗੀ, ਇਹਦੇ ਨਾਲ ਬੈਠੀ ਸੀਗੀ, ਉਹ ਸਵਾਰੀ ਸਮਾਨ ਲੈ ਕੇ ਤੁਰਨ ਲੱਗੀ, ਜੋ ਕਿ ਸਾਡੇ ਡਰਾਈਵਰ ਕੰਡਕਟਰ ਦੀ ਨਿਗਾਹ ਪੈ ਗਈ। ਉਹਨਾਂ ਨੇ ਸਮਾਨ ਕੋਲ ਲੈ ਲਿਆ ਜੀ, ਸਵਾਰੀ ਦਾ ਸਮਾਨ ਦੇ ਦਿੱਤਾ ਜੀ। ਕਿਉਂ ਉਸ ਸਵਾਰੀ ਦਾ ਸਮਾਨ ਨਹੀਂ ਸੀਗਾ ਜੀ, ਉਹ ਸਵਾਰੀ ਦਾ ਸਮਾਨ ਨਹੀਂ ਸੀ। ਫਿਰ ਕੰਡਕਟ ਕੀਤਾ, ਕੰਡਕਟਰ ਡਰਾਈਵਰ ਨਾਲ ਕੰਟੈਕਟ ਕੀਤਾ ਜੀ, ਉਹ ਸਮਾਨ ਸਾਨੂੰ ਮਿਲ ਗਿਆ ਜੀ। ਉਹਨਾਂ ਕਿਹਾ ਸਮਾਨ ਸਾਡੇ ਕੋਲ ਹੈਗਾ ਜੀ ਤੇ ਸਾਰਾ ਜੀ। ਮੁੜ ਕੇ ਅਸੀਂ ਉਹਨਾਂ ਨੇ ਕਨੈਕਟ ਕਰਕੇ ਉਹਨਾਂ ਨੇ ਸਾਨੂੰ ਪ੍ਰਾਈਵੇਟ ਬੱਸ ਰਾਹੀਂ ਸੁਲਤਾਨਪੁਰ ਲੋਧੀ ਸਮਾਨ ਪਹੁੰਚਾਇਆ ਜੀ। ਤਾਂ ਅਸੀਂ ਜਿ- ਸਮਾਨ ਵਾਲੇ ਜੋ ਅਸੀਂ ਵਿਅਕਤੀ, ਉਹਨਾਂ ਨੂੰ ਇੱਥੇ ਬੁਲਾਇਆ, ਬੁਲਾ ਕੇ ਸੁਲਤਾਨਪੁਰ ਬੱਸ ਸਟੈਂਡ ਤੇ ਉਹਨਾਂ ਨੂੰ ਸਮਾਨ ਉਹਨਾਂ ਦੇ ਅਹ, ਸਪੁਰਦਾਰੀ ਕੀਤਾ ਜੀ। ਤੇ ਸਵਾਰੀ ਨੂੰ ਅੱਗੇ ਤੋਂ ਇਹ ਆ ਖਿਆਲ ਆ ਇਹ ਰੱਖਣਾ ਚਾਹੀਦਾ, ਆਪਣਾ ਜੋ ਵੀ ਕੀਮਤੀ ਸਮਾਨ ਆ ਉਹਦਾ ਖਿਆਲ ਰੱਖਿਆ ਜਾਵੇ। ਅੱਜ ਕੱਲ ਚੋਰੀ ਬਹੁਤ ਚੱਲ ਰਹੀ ਹੈ ਜੀ, ਚੋਰੀ ਬਹੁਤ ਚੱਲ ਰਹੀ ਆ। ਕੋਲ ਬੈਠਿਆਂ ਹੀ ਸਵਾਰੀ ਕਈ ਵਾਰ ਸੌਂ ਜਾਏ ਤਾਂ ਵੀ ਸਵਾਰੀ ਦਾ ਸਮਾਨ ਲੈ ਕੇ ਲੋਕੀ ਨਿਕਲ ਜਾਂਦੇ ਆ ਜੀ। ਤੇ ਮੁੜ ਕੇ ਕਿਉਂ ਡਰਾਈਵਰ ਨੂੰ, ਕੰਡਕਟਰ ਨੂੰ ਪੁੱਛਣਗੇ, ਸਾਡਾ ਇੱਥੇ ਰਹਿ ਗਿਆ ਜੀ, ਇੱਥੇ ਰਹਿ ਗਿਆ ਇਹ ਸਮਾਨ ਸੀਗਾ ਜੀ। ਤੇ ਦੱਸੋ ਉਸੇ ਡਰਾਈਵਰ ਕੰਡਕਟਰ ਕੀ ਕਰ ਸਕਦੇ ਆ ਜੀ? ਜੋ ਤਾਂ ਡਰਾਈਵਰ ਕੰਡਕਟਰ ਦੇ ਨਿਗਾਹ 'ਚ ਆ ਜਾਏ, ਉਹ ਤਾਂ ਦੇ ਦਿੰਦੇ, ਇਮਾਨਦਾਰੀ ਆ ਸਾਡੀ ਜੀ। ਜੇ ਸਵਾਰੀ ਲੈ ਜਾਏ, ਉਹਦੇ ਤੋਂ ਫਿਰ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਜੀ। ਧੰਨਵਾਦ ਜੀ।